ਜੀ ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਤੇ ਚਿਹਰਾ ਤੁਹਾਨੂੰ ਪਤਾ ਦੇਖਿਆ ਦੇਖਿਆ ਹੀ ਲੱਗਦਾ ਹੋਣਾ ਤੁਹਾਨੂੰ, ਕਿਉਂਕਿ ਬਾਈ ਪਹਿਲਾਂ ਵੀ ਆਪਣੇ ਕੋਲ ਆਏ ਸੀਗੇ ਤੇ ਇਹਨਾਂ ਨੂੰ ਸਾਈਕਲ ਦਿੱਤਾ ਸੀ ਆਪਾਂ ਫਾਇਰਫੌਕਸ ਦਾ, ਇਹ ਆਪਣੇ ਰੋਡ ਬਾਈਕ। ਤੇ ਬਾਈ ਕਿਵੇਂ ਆ, ਪਹਿਲਾਂ ਤਾਂ ਉਹ ਗੱਲ ਕਰਦੇ ਆ ਰੋਡ ਬਾਈਕ ਬਾਰੇ, ਕਿਵੇਂ ਐਕਸਪੀਰੀਅੰਸ ਆਇਆ ਬਾਈ ਉਹਦਾ, ਕਿੱਦਾਂ ਰਿਵਿਊ ਉਹਦਾ?
ਵੀਰੇ, ਮੈਨੂੰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਉਹ ਸਾਈਕਲ ਦਾ।
ਠੀਕ ਹੈ ਵੀਰੇ।
ਜਿਵੇਂ ਭਾਜੀ ਨੇ ਦੱਸੀ ਸੀ, ਉਹਦੇ ਨਾਲ ਮੈਨੂੰ ਜ਼ਿਆਦਾ ਕੰਡੀਸ਼ਨ ਨਾਲ ਮੈਨੂੰ ਬਹੁਤ ਮਤਲਬ ਮੈਨੂੰ ਬਾ ਕਾਫੀ ਵਧੀਆ ਲੱਗਿਆ ਉਹ ਸਾਈਕਲ ਚਲਾਉਂਦਾ। ਮੈਂ ਕੰਟੀਨਿਊ ਪ੍ਰੈਕਟਿਸ ਕਰਦਾ ਉਹਦੇ ਤੇ।
ਠੀਕ ਹੈ
ਤਾਂ ਮੈਨੂੰ ਬੜਾ ਵਧੀਆ ਲੱਗਦਾ। ਹੁਣ ਮੈਂ ਆਪਦੀ ਸਾਈਕਲ ਤੇ ਮੇਰੀ ਛੋਟੀ ਕਜ਼ਨ ਵਾਸਤੇ ਖਰੀਦਣ ਆਇਆ ਮੈਂ।
ਠੀਕ ਹੈ ਵੀਰੇ।
ਤਾਂ
ਪਰ ਅ, ਦੁਬਾਰੇ ਮੌਕਾ ਦਿੱਤਾ ਸੇਵਾ ਦਾ।
ਹਾਂਜੀ।
ਤੇ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਅੱਜ ਫੇਰ ਦੱਸ ਦਿਓ ਵੀ ਤੁਸੀਂ ਕਿੱਥੋਂ ਆ, ਤੋਂ ਆਪਣੇ ਕਿਹੜਾ ਜ਼ਿਲ੍ਹਾ ਪੈ ਜਾਂਦਾ ਜੀ?
ਵੀਰੇ, ਮੇਰਾ ਜ਼ਿਲ੍ਹਾ ਹਨੂਮਾਨਗੜ੍ਹ ਆ।
ਹਾਂਜੀ।
ਇਹ ਗੰਗਾਨਗਰ ਹਨੂਮਾਨਗੜ੍ਹ ਦੇ ਵਿਚਾਲੇ ਪੀਲੀਬੰਗਾ ਸ਼ਹਿਰ ਪੈਂਦਾ, ਮੇਰਾ ਪੀਲੀਬੰਗਾ ਸ਼ਹਿਰ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ, ਰਾਈਡ ਕਿਵੇਂ ਆਪਣੀ ਰੂਟੀਨ 'ਚ ਚੱਲਦੀ ਆ, ਵਧੀਆ?
ਹਾਂਜੀ, ਮੇਰੀ ਰੂਟੀਨ 'ਚ ਚੱਲਦੀ ਹੈ।
ਠੀਕ ਹੈ, ਠੀਕ ਹੈ ਵੀਰੇ। ਤੇ ਵੀਰ ਉਹਨਾਂ ਨੂੰ ਅੱਜ ਆਪਾਂ ਸਾਈਕਲ ਦਿੱਤਾ Suncross ਦਾ ਸਿੰਗਲ ਸਪੀਡ ਦੇ ਵਿੱਚ। ਇਹ ਮੰਨ ਲਓ ਤੁਸੀਂ, ਮੈਂ ਤੁਹਾਨੂੰ ਦੱਸਿਆ ਹੋਇਆ ਹੀ ਆ ਵੀ ਜਿਵੇਂ ਜਿਮ ਵਾਲਿਆਂ ਲਈ ਹੈ ਨਾ, ਤੇ ਬਾਕੀ ਜਿਵੇਂ ਪਿੰਡ ਦੇ ਵਿੱਚ ਚਲਾਉਣਾ ਕਿਸੇ ਨੇ, ਨੇੜੇ ਤੇੜੇ ਦਸ ਪੰਦਰਾਂ ਕਿਲੋਮੀਟਰ ਚਲਾਉਣਾ, ਤੇ ਸ਼ੌਕਰ ਆ ਜਾਂਦੇ ਇਹਦੇ ਵਿੱਚ, ਡਬਲ ਡਿਸਕ ਬ੍ਰੇਕ ਆ ਜਾਂਦੇ ਆ ਤੇ ਸਾਢੇ ਸਤਾਈ ਇਹਦਾ ਵੀਲ ਸਾਈਜ਼ ਆ ਜਾਂਦਾ। ਤੇ ਮੰਨ ਲਓ ਇੱਕ ਇਹ ਉਨੱਤੀ ਇੰਚੀ ਵੀਲ ਸਾਈਜ਼ ਦੇ ਵਿੱਚ ਆਉਂਦਾ, ਉਹ ਫਿਰ ਹਾਈਟ ਦੇ ਅਕੋਰਡਿੰਗ ਹੋ ਜਾਂਦਾ ਵੀ ਜਿਹਦੀ ਕੱਦ ਦੇ ਹਿਸਾਬ ਨਾਲ ਨਾ ਉਹ ਮੈਂ ਉਹ ਸਾਈਕਲ ਉੱਦਾਂ ਦਿੱਤਾ ਜਾਂਦਾ। ਤੇ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ।
ਤੇ ਬਾਕੀ ਹੋਰ ਵੀ ਅੱਗੇ ਸ਼ੇਅਰ ਕਰਿਓ ਨਾ ਜਰੂਰ ਵੀਰੇ, ਜੇ ਕੋਈ ਲੈਣਾ ਚਾਹੁੰਦਾ ਸਾਈਕਲ।
ਨਹੀਂ, ਹਾਂਜੀ।
ਤੇ ਆਪਾਂ ਕੋਈ ਗੱਲ ਨਹੀਂ ਵੀਰੇ, ਕੋਰੀਅਰ ਦਾ ਵੀ ਤੁਹਾਨੂੰ ਇੱਕ ਵਾਰੀ ਮੈਂ ਪੁੱਛ ਕੇ ਦੱਸੂ ਹਨਾ, ਜਿਵੇਂ ਵੀ ਹੋਇਆ ਆਪਾਂ ਉਦਾਂ ਕਰ ਲਾਂਗੇ ਹੈਂਡਲ। ਤੇ ਸ਼ੁਕਰੀਆ ਬਾਈ ਤੁਹਾਡਾ ਬਹੁਤ ਬਹੁਤ। ਜਿਹੜਾ ਉਹ ਸਾਈਕਲ ਆ ਵੀਰੇ, ਤੇ ਮੰਨ ਲਓ ਤੁਸੀਂ ਉਹ ਇਕੱਲੇ ਹੀ ਰਾਈਡ ਕਰਦੇ ਹੋ ਜਾਂ ਤੁਹਾਡੇ ਨਾਲ ਹੋਰ ਸੱਜਣ
ਹਾਂਜੀ। ਨਹੀਂ, ਮੇਰੇ ਨਾਲ ਹੋਰ ਹੁੰਦੇ ਜਿਨ੍ਹਾਂ ਕੋਲ ਇਹਨਾਂ ਨਾਲ ਦੀਆਂ ਹਾਈਬ੍ਰਿਡ ਸਾਈਕਲਾਂ ਵਾ।
ਅੱਛਾ ਜੀ।
ਤੇ ਉਹ ਉਹਨਾਂ ਨਾਲ ਰਾਈਡ ਕਰਦੇ ਤੇ ਮੈਂ ਆਪਦੀ ਰੋਡ ਬਾਈਕ ਤੇ ਰਾਈਡ ਕਰਦਾ।
ਠੀਕ ਹੈ ਵੀਰੇ, ਠੀਕ ਆ। ਉਦਾਂ ਕੋਈ ਜਿਵੇਂ ਕਹਿ ਦਈਏ ਆਪਾਂ ਪਾਰਟਿਸਪੇਟ ਵੀ ਵਗੈਰਾ ਕਰਦੇ ਹੋ ਜਾਂ ਹਜੇ ਫਿਲਹਾਲ ਆਪਦਾ ਹੀ?
ਨਹੀਂ, ਪਾਰਟਿਸਪੇਟ ਅਜੇ ਕੀਤਾ ਨਹੀਂ ਆ, ਬਾਕੀ ਇਨ ਫਿਊਚਰ ਜਾਰੀ ਹੈ, ਕੋਸ਼ਿਸ਼ ਵੀ ਕਰਾਂਗੇ ਜ਼ਰੂਰ।
ਠੀਕ ਹੈ ਵੀਰੇ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਦੂਜੀ ਵਾਰ ਸੇਵਾ ਦਿੱਤਾ ਮੌਕਾ ਤੁਸੀਂ ਰਾਜਸਥਾਨ ਤੋਂ।
ਹਾਂਜੀ।
ਠੀਕ ਹੈ ਬਾਈ, ਧੰਨਵਾਦ ਜੀ।